ਆ ਮੈਂ 19 ਦੇ ਵਿੱਚ ਖਡੂਰ ਸਾਹਿਬ ਗਿਆ, ਬੀਬੀ ਖੜੀ ਸੀ ਸ਼ਹੀਦ ਭਾਈ ਜਸਵੰਤ ਖਾਲੜੇ ਦੇ ਘਰੋਂ। ਮੈਂ ਪਿੰਡਾਂ 'ਚ ਪ੍ਰਚਾਰ ਕਰਦਾ ਰਿਹਾ। ਮੈਂ ਲੋਕਾਂ ਨੂੰ ਪੁੱਛਿਆ ਕਿ ਜਿਹੜੇ ਇਕੱਠਾਂ 'ਚ, ਮੈਂ ਭਾਈ ਸ਼ਹੀਦ ਜਸਵੰਤ ਸਿੰਘ ਖਾਲੜਾ ਕੌਣ ਹੋਇਆ ਪਤਾ ਹੈ? ਲੋਕ ਕਹਿੰਦੇ ਪਤਾ ਨਹੀਂ। ਮੈਂ ਬੀਬੀ ਤੂੰ ਨਹੀਂ ਜਾਂਦੀ। ਕਹਿੰਦੀ ਕੀ ਗੱਲ? ਮੈਂ ਜਿਹਨੂੰ ਐ ਨਹੀਂ ਪਤਾ ਖਾਲੜਾ ਹੋਇਆ ਕੌਣ ਆ, ਵੋਟ ਕਿੱਥੋਂ ਪਾ ਦੇਣਗੇ? ਉਹ ਸੱਤ ਸਮੁੰਦਰੋਂ ਪਾਰ ਰਹਿੰਦਾ ਸੀਗਾ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ। ਉੱਥੇ ਪਤਾ ਲੱਗਾ ਇਹਨੂੰ ਕੈਨੇਡਾ ਦੀ ਧਰਤੀ ਤੇ ਵੀ ਜੇ ਮੈਂ ਪੰਜਾਬ ਗਿਆ ਮੈਨੂੰ ਮਾਰ ਦੇਣਗੇ। ਉਹਦੀ ਆਖਰੀ ਸਪੀਚ ਸੁਣਿਓ। ਉਹ ਕਹਿੰਦਾ ਮੈਂ ਇੱਥੇ ਬੈਠਾ ਰਵਾਂ ਤੇ ਪੰਜਾਬ ਦੀ ਜਵਾਨੀ ਦੇ ਉੱਤੇ ਘਾਣ ਹੁੰਦਾ ਹੋਵੇ, ਧਰਤੀ ਦੇ ਉੱਤੇ ਨੌਜਵਾਨਾਂ ਦੇ ਮੁਕਾਬਲੇ ਹੁੰਦੇ ਹੋਣ, ਬੀਬੀਆਂ ਬੱਚੀਆਂ ਦੇ ਬਲਾਤਕਾਰ ਹੁੰਦੇ ਹੋਣ, ਤੇ ਮੈਂ ਇੱਥੇ ਬੈਠਾ ਰਵਾਂ ਕੈਨੇਡਾ, ਇਹ ਮੇਰੀ ਜ਼ਮੀਰ ਆਖੇ ਨਹੀਂ ਦਿੰਦੀ, ਪੰਜਾਬ ਜਾਊਂ ਬੇਸ਼ੱਕ ਮਾਰ ਦੇਣ। ਇੱਥੇ ਆਇਆ ਬਾਈ, ਪਿੰਡੋਂ ਪਿੰਡੀ ਗਿਆ, ਸ਼ਮਸ਼ਾਨ ਘਾਟਾਂ 'ਚ ਗਿਆ, ਮਿਊਨਿਸਪੈਲਟੀਆਂ 'ਚ ਗਿਆ, 25,000 ਲਾਸ਼ਾਂ ਦੇ ਅੰਕੜੇ ਇਕੱਠੇ ਕੀਤੇ ਜਿਹੜੀਆਂ ਲਾਵਾਰਸ ਕਹਿ ਕੇ ਸਾੜਤੀਆਂ ਫੂਕਤੀਆਂ ਸੀ ਨੌਜਵਾਨ ਮੁੰਡਿਆਂ ਦੇ ਮੁਕਾਬਲੇ ਬਣਾ ਕੇ। ਇੱਕ ਦਿਨ ਸੁਮੇਧ ਸੈਣੀ ਨੇ ਚੱਕਿਆ, ਜਿਉਂਦੇ ਨੂੰ ਵਿਚਾਲੋਂ ਪਾੜ ਕੇ ਮਾਰਤਾ। ਪਤਾ ਨਹੀਂ ਕਿਹੜੇ ਦਰਿਆ 'ਚ ਗਿਆ, ਨਹਿਰ 'ਚ ਗਿਆ, ਡਰੇਨ 'ਚ ਗਿਆ। 25,000 ਲਾਸ਼ਾਂ ਦੇ ਸਰਨਾਮੇ ਲੱਭਦਾ ਲੱਭਦਾ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਖੁਦ ਲਾਵਾਰਸ ਲਾਸ਼ ਬਣ ਗਿਆ ਤੇ ਸਾਨੂੰ ਪਤਾ ਹੀ ਨਹੀਂ ਕਿ ਹੋਇਆ ਕੌਣ। ਤਾਂ।